ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸੁਣਾਓ। ਤੇ ਮੈਂ ਨਾ ਹੁਣ ਬਹੁਤ ਟਾਈਮ ਹੋ ਗਿਆ, ਰਾਤ ਦਾ ਘੱਟੋ ਘੱਟ ਵੀ ਨੌ ਵੱਜ ਚੱਲੇ ਆ ਮੇਰਾ ਖਿਆਲ ਆ, ਹਾਂ ਪੌਣੇ ਨੌ ਦਾ ਟਾਈਮ ਹੋ ਗਿਆ ਆ। ਤੇ ਮੇਰਾ ਅੱਜ ਟਾਈਮ ਨਹੀਂ ਲੱਗਾ, ਕੁਛ ਸਿਹਤ ਵੀ ਖਰਾਬ ਜਿਹੀ ਸੀਗੀ video ਬਣਾਉਣ ਦਾ। ਤੇ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਚੁੰਨੀ ਨੂੰ ਵੀ ਪੀਕੋ ਸੂਈ ਦੇ ਨਾਲ ਤੁਹਾਨੂੰ ਕਰਕੇ ਦਿਖਾਉਂਗੀ। ਤੇ ਮੈਂ ਨਾ ਹੁਣ ਦੇਖੋ ਇਹ ਕੌਲੀ 'ਚ ਪਾਣੀ ਲੈ ਲਿਆ ਆ। ਪਾਣੀ ਤਾਂ ਆਪਾਂ ਸੂਈ ਦੀ ਹੈਲਪ ਦੇ ਨਾਲ ਜਿਹੜਾ ਆਪਾਂ ਇਹ ਚੁੰਨੀ ਨੂੰ piko ਕਰਾਂਗੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਸ਼ੁਰੂ ਕਰਕੇ ਦਿਖਾਉਣੀ ਆ piko ਆਪਾਂ ਕਿਸ ਤਰ੍ਹਾਂ ਕਰਨੀ ਆ। ਇਸ ਤਰ੍ਹਾਂ ਕਰਕੇ ਮੈਂ ਮਾੜਾ ਜਿਹਾ ਹੱਥ ਗਿੱਲਾ ਕਰ ਲਿਆ, ਬਿਲਕੁਲ ਪਾਣੀ ਮਾੜਾ ਜਿਹਾ ਪਾਇਆ ਹੋਇਆ, ਤੁਸੀਂ ਕਹਿਣਾ ਦੀਦਾ ਤਾਂ ਹੈ ਨਹੀਂ, ਆ ਦੇਖੋ ਬਿਲਕੁਲ ਥੋੜਾ ਜਿਹਾ ਪਾਇਆ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਕਰਕੇ ਨਾ ਆਪਾਂ ਚੁੰਨੀ ਨੂੰ ਜਿਹੜਾ ਆ ਇਸ ਤਰ੍ਹਾਂ ਕਰਕੇ ਆਪਾਂ ਚੁੰਨੀ ਨੂੰ ਗੋਲ ਕਰ ਲੈਣਾ। ਜਦੋਂ ਮਾੜਾ ਜਿਹਾ ਹੱਥ ਲਾਵਾਂਗੇ ਨਾ ਪਾਣੀ ਦਾ, ਤੇ ਇਹਨੇ ਆਪਣੇ ਆਪ ਹੀ ਫਿਰ ਇਹ ਗੋਲ ਹੋ ਜਾਂਦਾ ਆ। ਤੇ ਮੈਂ ਸੂਈ ਦੇ ਵਿੱਚ ਧਾਗਾ ਪਹਿਲਾਂ ਹੀ ਪਾ ਕੇ ਰੱਖਿਆ ਹੋਇਆ ਆ। ਇਸ ਤਰ੍ਹਾਂ ਕਰਕੇ ਜਦੋਂ ਇਹਨੂੰ ਆਪਾਂ ਐ ਬਿਲਕੁਲ ਇਹਨੂੰ ਕਸਮਾ ਜਿਹਾ ਗੋਲ ਕਰਨਾ ਆ, ਇਹਦਾ ਢਿੱਲਾ ਜਿਹਾ ਨਹੀਂ ਕਰਨਾ ਹੈਗਾ, ਹਨਾ। ਜਦੋਂ ਇੱਦਾਂ ਆਪਾਂ ਪਾਣੀ ਦਾ ਹੱਥ ਲਾ ਲੈਂਦੇ ਆ ਤੇ ਇਹ ਆਪਣੇ ਆਪ ਹੀ ਜਿਹੜਾ ਆ ਫਿਰ ਗੋਲ ਹੋ ਜਾਂਦਾ ਆ। ਆਹ ਦੇਖੋ ਇਸ ਤਰ੍ਹਾਂ ਕਰਕੇ, ਠੀਕ ਹੈ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇੱਥੋਂ ਇਹਨੂੰ ਟਾਂਕਾ ਜਿਹੜਾ ਪਹਿਲਾ ਆ ਇਹਨੂੰ ਪੱਕਾ ਕਰ ਲੈਂਦੇ ਆ। ਇਹਦੇ 'ਚ ਆਪਾਂ ਦੋਹਰਾ ਧਾਗਾ ਨਹੀਂ ਪਾਉਣਾ ਹੈਗਾ, ਇਹਦੇ 'ਚ ਆਪਾਂ ਕਹਿਰਾ ਹੀ ਧਾਗਾ ਪਾਉਣਾ। ਮੈਂ ਇੱਥੇ ਜਾਣੀ ਕਿ ਆ ਪਹਿਲਾ ਟਾਂਕਾ ਜਿਹੜਾ ਆ ਇਹਨੂੰ ਪੱਕਾ ਕਰ ਲਿਆ ਆ। ਹੁਣ ਆਪਾਂ ਇੱਥੋਂ ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਆ ਇਹ ਤੋਪਾ ਇਹਦਾ ਲਾਉਣਾ ਹੈਗਾ ਆ, ਇਸ ਤਰ੍ਹਾਂ ਕਰਕੇ ਇੱਦਾਂ ਲਾਉਣਾ ਆ ਵੀ ਇਹ ਟਾਂਕਾ ਜਿਹੜਾ ਆ ਟੇਢਾ ਆਵੇ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇੱਕੋ ਜਿਹੀ ਦੂਰੀ ਤੇ ਇਹਦੇ ਟਾਂਕੇ ਜਿਹੜੇ ਆ ਲਾਉਂਦੇ ਜਾਣਾ ਆ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਠੀਕ ਹੈ। ਇਹ ਮੈਂ ਤਾਂ ਹੀ ਧਾਗਾ ਹਨਾ ਥੋੜਾ ਮੈਂ ਲਿਆ ਆ ਵੱਖਰੇ ਰੰਗ ਦਾ ਵੀ, ਤਾਂ ਜੋ ਹਨਾ ਤੁਹਾਨੂੰ ਵੀ ਦਿਸਦਾ ਵੀ ਰਵੇ, ਠੀਕ ਹੈ। ਇਸ ਤਰ੍ਹਾਂ ਕਰਕੇ ਜਿਹੜੇ ਟਾਂਕੇ ਆ ਥੋੜਾ ਇੱਦਾਂ ਟੇਢੇ ਟੇਢੇ ਹੋ ਜਾਣੇ ਚਾਹੀਦੇ ਆ ਵੀ ਇਸ ਤਰ੍ਹਾਂ ਕਰਕੇ, ਠੀਕ ਹੈ, ਇਸ ਤਰ੍ਹਾਂ। ਤੇ ਇੱਦਾਂ ਹੀ ਆਪਾਂ ਬਸ ਪਾਣੀ ਦਾ ਹੱਥ ਲਾਈ ਜਾਣਾ ਆ ਤਾਂ ਅੱਗੋਂ ਤੋਂ ਅੱਗੋਂ ਚੁੰਨੀ ਜਿਹੜੀ ਆਪਾਂ ਗੋਲ ਜਿਹੜੀ ਆ ਕਰੀ ਜਾਣੀ। ਉਹ ਜਦੋਂ ਇੱਕ ਵਾਰੀ ਗੋਲ ਹੋਣ ਲੱਗ ਪਈ ਫਿਰ ਆਪਣੇ ਆਪ ਹੀ ਜਿਹੜੀ ਇਹ ਹੁੰਦੀ ਰਹਿੰਦੀ ਹੈ ਇਸ ਤਰ੍ਹਾਂ ਕਰਕੇ। ਇੱਦਾਂ ਨੇੜਿਓਂ ਜਿਹਾ ਫੜ ਲੈਂਦੇ ਹਾਂ ਫਿਰ ਜਲਦੀ ਗੋਲ ਹੋ ਜਾਊਗੀ, ਠੀਕ ਹੈ। ਇਸ ਤਰ੍ਹਾਂ ਕਰ ਕਰਕੇ ਆਪਾਂ ਇਸ ਇਹਨੂੰ ਗੋਲ ਕਰੀ ਜਾਣਾ ਹੈ, ਕਸਮੇ ਕਸਮੇ ਗੋਲ ਕਰਨਾ ਆ ਤਾਂ ਜੋ ਸਾਡੀ ਜਿਹੜੀ ਆ piko ਆ ਉਹ ਵੀ ਕਸਮੀ ਆਵੇ। ਤੇ ਇਹ ਟਾਂਕੇ ਜਿੱਦਾਂ ਮੈਂ ਥੋੜੇ ਦੂਰ ਦੂਰ ਤੇ ਲਾਏ, ਤੁਸੀਂ ਇੰਨੀ ਦੂਰ ਨਹੀਂ ਲਾਉਣੇ ਹੈਗੇ, ਬਿਲਕੁਲ ਲਾਗੇ ਲਾਗੇ ਲਾਉਣੇ ਆ ਇਸ ਤਰ੍ਹਾਂ। ਹੁਣ ਜਿਹੜਾ ਆਪਾਂ ਦੇਖੋ ਤੁਸੀਂ ਕਹਿਣਾ ਇਹ piko ਤਾਂ ਲੱਗਦੀ ਨਹੀਂ ਹੈਗੀ, piko ਦਾ ਟਾਂਕਾ ਵੀ ਆਪਾਂ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਆਹ ਦੇਖੋ ਹੁਣ ਜਿੱਥੋਂ ਆਪਾਂ ਆਹ ਪਹਿਲਾ ਟਾਂਕਾ ਆਪਾਂ ਕੱਢਿਆ ਸੀ ਉੱਥੇ ਫੇਰ ਆਪਾਂ ਵਾਪਸ ਚੱਲ ਜਾਣਾ ਇਸ ਤਰ੍ਹਾਂ ਕਰਕੇ।
ਇਸ ਤਰ੍ਹਾਂ। ਆਹ ਦੇਖੋ, ਬਣ ਗਿਆ ਨਾ piko ਵਾਲਾ ਟਾਂਕਾ। ਆਹ ਦੇਖ ਲਓ, ਇਸ ਤਰ੍ਹਾਂ। ਆਹ ਦੇਖ ਲਓ, ਮਤਲਬ ਜਿੱਥੋਂ ਆਪਾਂ ਪਹਿਲਾਂ ਟਾਂਕਾ ਭਰਿਆ ਸੀ ਉੱਥੋਂ ਹੀ ਟਾਂਕਾ ਜਿਹੜਾ ਆਪਾਂ ਦੁਬਾਰਾ ਭਰੀ ਜਾਣਾ ਹੈ। ਇਸ ਤਰ੍ਹਾਂ ਐਨ ਕਸਮਾ ਕਸਮਾ ਇਹਨੂੰ ਰੱਖਣਾ ਆ। ਜਦੋਂ ਆਪਾਂ ਇੱਦਾਂ ਕਰ ਲਿਆ ਸੂਈ ਨੂੰ ਤਾਂ ਮੁੜ ਕੇ ਇਹਨੂੰ ਆਪਾਂ ਧਾਗੇ ਨੂੰ ਜਿਹੜਾ ਆ ਕੱਸ ਕਰ ਲੈਣੀ ਆ, ਐਨ ਬਿਲਕੁਲ ਕੱਸ ਪਾ ਲੈਣੀ ਆ। ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਤਰਪਾਈ ਪੀਕੋ ਆਪਾਂ ਇੱਦਾਂ ਹੀ ਕਰ ਲੈਣੀ ਆ। ਦੇਖੋ ਜੀ, ਜੇ ਆਪਾਂ ਨੂੰ ਕੋਈ ਕੰਮ ਆਉਂਦਾ ਆ ਤਾਂ ਕਰ ਲੈਣਾ ਚਾਹੀਦਾ ਆ, ਇਹ ਕੋਈ ਜ਼ਿਆਦਾ ਔਖਾ ਨਹੀਂ। ਜੇ ਬਾਹਲੀ ਕਰ ਲਿਆ ਤੇ ਇਹਨੂੰ ਮਸ਼ੀਨ ਦੇ ਪੈਰ ਦੇ ਥੱਲੇ ਇਸ ਤਰ੍ਹਾਂ ਕਰਕੇ ਤੁਸੀਂ ਦੇ ਦਿਓ, ਫਿਰ ਤਾਂ ਹੋਰ ਵੀ ਸੌਖਾ ਹੋ ਜਾਂਦਾ ਹੈ, ਹਨਾ। ਬਸ ਇਸੇ ਤਰ੍ਹਾਂ ਹੀ ਆ, ਬਹੁਤ ਜਲਦੀ ਹੋ ਜਾਂਦਾ, ਇਹਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ ਵੀ ਜੇ ਕਹੀਏ ਜ਼ਿਆਦਾ ਟਾਈਮ ਲੱਗਦਾ ਆ ਕਰਨ ਨੂੰ, ਇੱਦਾਂ ਨਹੀਂ, ਕੋਈ ਟਾਈਮ ਨਹੀਂ ਜ਼ਿਆਦਾ ਲੱਗਦਾ ਹੈਗਾ, ਬਸ ਇੱਦਾਂ ਹੀ ਆ। ਆਹ ਦੇਖ ਲਓ, ਮੈਂ ਮੋਟੇ ਮੋਟੇ ਟਾਂਕੇ ਭਰੇ ਆ ਵੀ ਤਾਂ ਜੋ ਹਨਾ ਦਿਖਾਈ ਦੇ ਸਕਣ। ਇਹ ਦੇਖ ਲਓ, ਬਿਲਕੁਲ ਇਸ ਤਰ੍ਹਾਂ ਕਰਕੇ ਆਹ ਦੇਖ ਲਓ ਪੀਕੋ, ਇਸ ਤਰ੍ਹਾਂ ਆਪਾਂ ਜਿਹੜੀ ਆ ਸੂਈ ਦੇ ਨਾਲ ਆਪਾਂ ਪੀਕੋ ਜਿਹੜੀ ਆ ਕਰ ਸਕਦੇ ਆ। ਤੇ ਤੁਸੀਂ ਮੇਰੀ ਨਾ ਚੱਲਦੀ ਚੱਲਦੀ video ਨੂੰ ਇਸ ਤਰ੍ਹਾਂ ਤੁਸੀਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੁਹਾਨੂੰ ਮੇਰਾ ਕੰਮ ਇੱਦਾਂ ਜਿਹੜਾ ਸੂਈ ਸਿਲਾਈ ਦਾ ਕਰਦੀ ਆ ਜਾਂ ਮੇਰੀਆਂ ਬਣਾਈਆਂ ਹੋਈਆਂ ਚੀਜ਼ਾਂ ਰਸੋਈ ਦੇ ਵਿੱਚ ਕਿੱਦਾਂ ਤੁਹਾਨੂੰ ਪਸੰਦ ਆਉਂਦੀਆਂ ਜਾਂ ਨਹੀਂ, ਹਨਾ, ਤੇ ਮੈਨੂੰ ਜ਼ਰੂਰ ਦੱਸਿਆ ਕਰੋ। ਹੁਣ ਤੁਸੀਂ ਆਹ ਦੇਖ ਸਕਦੇ ਆ ਵੀ ਬਿਲਕੁਲ ਜਿਹੜਾ ਤਰਪਾਈ ਦਾ ਪੀਕੋ ਦਾ ਆ, ਐਸੇ ਤਰ੍ਹਾਂ ਹੀ ਪੀਕੋ ਹੁੰਦੀ ਮਸ਼ੀਨ ਦੇ ਨਾਲ। ਇਹ ਆਪਣੇ ਹੱਥ ਵਾਸਤੇ ਆਪਾਂ ਵੀ ਇਹਨੂੰ ਟਾਂਕੇ ਨੂੰ ਕਿੰਨਾ ਵੱਡਾ ਰੱਖਣਾ ਜਾਂ ਛੋਟਾ ਰੱਖਣਾ, ਇਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਰੱਖ ਸਕਦੇ ਆ। ਵੈਸੇ ਜਿੰਨਾ ਵੀ ਲਾਗੇ ਲਾਗੇ ਹੋਵੇ ਓਨਾ ਜ਼ਿਆਦਾ ਵਧੀਆ ਲੱਗਦਾ ਆ। ਤੇ ਪਹਿਲਾਂ ਮੈਂ video ਪਾਈ ਸੀਗੀ ਇੱਕ ਵੀ ਜਿਹੜਾ ਆਪਾਂ ਸੂਈ ਤੇ ਮਸ਼ੀਨ ਦੀ ਸਹਾਇਤਾ ਦੇ ਨਾਲ ਆਪਾਂ ਇਹ ਓਵਰਲੌਕ ਕੀਤਾ ਸੀ, ਤੁਹਾਨੂੰ ਉਹ video ਕਿੱਦਾਂ ਦੀ ਲੱਗੀ ਤੁਸੀਂ ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਤੁਸੀਂ ਦੇਖੋ ਇਸ ਤਰ੍ਹਾਂ ਆਪਣੇ ਘਰ ਬੈਠੇ ਬਹੁਤ ਨਹੀਂ ਟਾਈਮ ਲੱਗਦਾ ਹੈਗਾ, ਇਹ ਕਿਹੜਾ ਬਹੁਤ ਮੈਂ ਹੁੰਦੇ ਆ ਇੱਕ ਮੀਟਰ ਜਾਂ ਛੱਤੀ ਇੰਚ ਦਾ ਮਸੀਂ ਕਿਤੇ ਚੁੰਨੀ ਦਾ ਪੱਲਾ ਹੁੰਦਾ, ਝੱਟ ਹੀ ਮਿੰਟਾਂ 'ਚ ਹੋ ਜਾਂਦਾ ਹੈਗਾ ਆ। ਤੁਸੀਂ ਇਸੇ ਤਰ੍ਹਾਂ ਹਨਾ ਜਾਣੀ ਪੀਕੋ ਜਿਹੜੀ ਆ ਕਰ ਸਕਦੇ ਆ ਇਹਦੇ ਸੂਈ ਦੀ ਤੇ ਪਾਣੀ ਦੀ ਮਦਦ ਦੇ ਨਾਲ, ਠੀਕ ਹੈ ਜੀ। ਸੂਈ ਦੀ ਤੇ ਪਾਣੀ ਦੀ ਮਦਦ ਦੇ ਨਾਲ ਤੁਸੀਂ ਜਿਹੜੀ ਆ ਚੁੰਨੀ ਪੀਕੋ ਕਰ ਸਕਦੇ ਆ। ਤੁਹਾਨੂੰ ਤੁਹਾਨੂੰ ਇਹ ਮੇਰਾ ਤਰੀਕਾ ਚੁੰਨੀ ਪੀਕੋ ਕਰਨ ਦਾ ਕਿੱਦਾਂ ਦਾ ਲੱਗਿਆ? ਜੇ ਵਧੀਆ ਲੱਗਾ ਆ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਆਪਾਂ ਮਿਲਾਂਗੇ ਕਿਸੇ ਹੋਰ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।